Singh councillor ward number.
ਅਹ Ranjit ਜੀ, ਕੀ ਕਾਰਨ ਹੈ ਕਿ ਅੱਜ ਇੱਥੇ ਅਹ, ਪਟਾਕਾ ਮਾਰਕੀਟ ਦੇ ਵਿੱਚ ਤੁਸੀਂ ਪਹੁੰਚੇ ਹੋ? ਕਿਉਂਕਿ ਦੀਵਾਲੀ ਨੇੜੇ ਆ ਤੇ ਇੱਥੇ ਅਹ, ਹਰ ਸਾਲ ਜਿਹੜੀ ਆ ਪਟਾਕਾ ਮਾਰਕੀਟ ਲੱਗਦੀ ਆ ਤੇ ਹੁਣ ਵੀ ਜਿਹੜੀ ਲੱਗਣ ਆ- ਲੱਗ ਰਹੀ ਆ ਤੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ?
ਇਹ ਦੇਖੋ ਜੀ, ਪਿਛਲੀ ਵਾਰ ਵੀ ਅਸੀਂ ਆਏ ਸੀਗੇ ਤੇ ਆਹ ਦੀਵਾਰ ਦਾ ਮਸਲਾ ਸੀਗਾ, ਉਹ ਜਿਹੜੀ ਹਸਪੀਟਲ ਦੀ ਦੀਵਾਰ ਟੁੱਟਦੀ ਆ ਇਧਰੋਂ ਵੀ ਤੇ ਉਧਰੋਂ ਵੀ, ਤੇ ਮਹੱਲਾ ਨਿਵਾਸੀ ਸਾਡੇ ਕੋਲ ਸਰਕੂਲਰ ਰੋਡ ਤੋਂ, ਮੁਹੱਬਤ ਨਗਰ ਤੋਂ ਤੇ ਆਪਣੇ ਵਾਰਡ ਨੰਬਰ ਤੋਂ ਬਾਈ ਤੇਈ, ਬਾਈ ਤੇਈ ਤੇ ਵੀਹ ਤੋਂ ਸਾਰੇ ਇਕੱਠੇ ਹੋ ਕੇ ਸਾਡੇ ਕੋਲ ਰਾਤ ਆਏ ਸੀਗੇ ਵੀ ਸਾਡੀ ਉਹ ਕਹਿੰਦੇ ਮੰਗ ਆ ਵੀ ਜਿਹੜੀ ਤੁਸੀਂ ਇੱਥੇ ਪਟਾਕਾ ਮਾਰਕੀਟ ਉਹ ਸਭ ਕਹਿੰਦੇ ਤੁਸੀਂ ਲਵਾਉਂਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਪ੍ਰਸ਼ਾਸਨ ਦਾ ਕੰਮ ਆ ਵੀ ਪ੍ਰਸ਼ਾਸਨ ਨਾਲ ਗੱਲ ਕਰੋ। ਉਹ ਕਹਿੰਦੇ ਵੀ ਤੁਸੀਂ ਸਾਡੇ ਨੁਮਾਇੰਦੇ ਆ ਤੇ ਉੱਥੇ ਪਹੁੰਚੋ ਤੇ ਤੇ ਅਸੀਂ ਸਰਦਾਰ ਜੀ ਰੋਡ ਜਾਮ ਕਰਾਂਗੇ। ਅਸੀਂ ਇੱਥੇ ਆਏ, ਇਹਨਾਂ ਦੀ ਸਮੱਸਿਆ ਸੁਣੀ। ਉਹਨਾਂ ਦੀ ਸਮੱਸਿਆ ਇਹ ਸੀਗੀ ਵੀ ਛੇ ਵਜੇ ਛੇ ਦੁਕਾਨਾਂ ਛੇ ਦੁਕਾਨਾਂ ਇੱਥੇ ਮਨਜ਼ੂਰ ਹੋਈਆਂ ਵਾ, ਛੇ ਦੁਕਾਨਾਂ ਹੀ ਲੱਗਣ।
ਹਾਂ, ਤੁਸੀਂ ਚਾਹੁੰਦੇ ਹੋ ਕਿ ਛੇ ਦੁਕਾਨਾਂ ਜਿਹੜੀ ਮਨਜ਼ੂਰ ਆ ਉਹੀ ਲੱਗਣ, ਇਸ ਤੋਂ ਇਲਾਵਾ ਕੋਈ ਦੁਕਾਨ ਨਹੀਂ ਲੱਗਣੀ ਚਾਹੀਦੀ?
ਹਾਂਜੀ, ਇਸ ਤੋਂ ਦੁਕਾਨਾਂ, ਹਾਂਜੀ। ਉਹ ਮਹੱਲਾ ਨਿਵਾਸੀ ਕਹਿੰਦੇ ਵੀ ਚਾਲੀ ਦੁਕਾਨਾਂ ਇੱਥੇ ਲੱਗ ਜਾਂਦੀਆਂ ਵਾ। ਤੇ ਦੂਜਾ ਨੰਬਰ ਇੱਥੇ ਡੀਜੇ ਰਾਤ ਨੂੰ ਉੱਚੀ ਉੱਚੀ ਆਵਾਜ਼ਾਂ ਵਿੱਚ ਚੱਲਦਾ ਵਾ ਤੇ ਦੁਕਾਨ ਇੱਥੇ ਆ, ਉਹ ਜਿਹੜੇ ਸ਼ਰਾਰਤੀ ਅਨਸਰ ਆ ਉਹ ਉਹਨਾਂ ਦੀ- ਉਹਨਾਂ ਦੀ ਆਵਾਜਾਈ ਵੱਧ ਜਾਂਦੀ ਆ। ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ, ਕੋਈ ਵੀ ਫਾੜਾ ਮਸਲਾ ਸੀ।
ਮਸਲਾ ਅਸੀਂ ਬੋਲਣਾ ਚਾਹੁੰਦਾ, ਇਹਨੂੰ ਬੋਲਣ ਦੇ।
ਤੁਹਾਡਾ ਹੱਕ
ਭਾਜੀ, ਅਸੀਂ ਇੱਥੇ ਆਏ ਮਸਲੇ ਤੇ, ਠੀਕ ਆ ਜੀ। ਮਸਲਾ ਇਹ ਆ ਕਿ ਅਸੀਂ ਕਹਿੰਦੇ ਜੀ ਸਦਕੇ ਕੰਮ ਕਰੋ, ਲੇਕਿਨ ਬਾਅਦ ਚ ਕੋਈ ਸਫਾਈ ਨਹੀਂ ਹੈਗੀ, ਕੋਈ ਇੱਥੇ ਸੇਫਟੀ ਦਾ ਇਹਨਾਂ ਕੋਲ ਅਰੇਂਜਮੈਂਟ ਨਹੀਂ ਹੁੰਦਾ ਹੈਗਾ, ਠੀਕ ਆ ਜੀ। ਅਸੀਂ ਉਹਨੂੰ ਬੰਦੇ ਨੂੰ ਗੱਲ ਕਰਦੇ ਪਏ, ਕਹਿੰਦਾ ਪਾਲਾਂ ਦੇ ਰੋਲਾ ਇਹਨਾਂ ਨੂੰ। ਕਹਿੰਦਾ ਯਾਰ ਅਸੀਂ ਪਾਗਲ ਆ ਜਿਹੜੇ ਬੰਦੇ ਰੋਲਾ ਪਾਉਣ ਲੱਗੇ ਆ ਯਾਰ?
ਅਸੀਂ ਵੀਹ ਨੰਬਰ ਵਾਰਡ ਦੇ ਯਾਰ ਇੱਥੇ ਰਹਿਣ ਵਾਲੇ ਆ।
ਹੈਂ ਇਹਦੇ ਸਾਹਮਣੇ ਰਹਿਣ ਆ ਹੁਣੇ ਪਟਾਕਾ ਮਾਰ ਕੇ ਉੱਥੇ ਅੱਗ ਲੱਗੀ ਗੱਦੇ ਵਾਲੀ ਫੈਕਟਰੀ ਦੇ ਵਿੱਚ।
ਵੀ ਅਸੀਂ ਸਾਹਮਣੇ ਸਾਡਾ ਮਹੱਲਾ ਵਾ, ਸਾਨੂੰ ਤਾਂ ਇਤਰਾਜ਼ ਹੋਣਾ ਹੀ ਹੋਣਾ।
ਕੀ ਉੱਥੇ ਸੇਫਟੀ ਦਾ ਪ੍ਰਬੰਧ ਸੀਗਾ ਆਪਣੇ ਕੋਲ? ਕੋਈ ਪ੍ਰਬੰਧ ਨਹੀਂ ਸੀਗਾ। ਅਸੀਂ ਇਹ ਕਹਿੰਦੇ ਆ ਆਪਣਾ ਸੇਫਟੀ ਦਾ ਪ੍ਰਬੰਧ ਕਰੋ ਇੱਥੇ, ਠੀਕ ਆ? ਕੰਮ ਕਰੋ ਜੀ ਸਦਕੇ ਯਾਰ, ਹਰ ਕੋਈ ਬੰਦਾ ਕੰਮ ਕਰਨ ਵਾਸਤੇ ਆਇਆ।
ਪਟਾਕਾ ਪਟਾਕਾ ਹਰ ਸਾਲ ਲੱਗਦਾ ਜੀ ਉਹਨਾਂ ਦਾ?
ਸਾਨੂੰ ਕੋਈ ਦੁੱਖ ਥੋੜੀ ਆ ਵੀ ਕੰਮ ਦਾ।
ਭਾਜੀ, ਲੱਗਦਾ ਹਰ ਸਾਲ, ਪਰ ਸੇਫਟੀ ਨਹੀਂ ਹੈਗੀ ਹੈ ਨਾ। ਅਸੀਂ ਤਾਂ ਕਹਿੰਦੇ ਸੇਫਟੀ ਕਰੋ, ਅਸੀਂ ਇਹ ਥੋੜੀ ਕਹਿੰਦੇ ਕੰਮ ਨਾ ਕਰੋ। ਜੇ ਸਰਕਾਰ ਇਹਨਾਂ ਨੂੰ ਛੇ ਲਾਇਸੈਂਸ ਇਸ਼ੂ ਕਰਕੇ ਦਿੱਤੀ ਆ, ਹੁਣ ਇੱਥੇ ਭੜੀਕਾ ਪਿਆ ਹੋਇਆ ਇਹਨਾਂ ਦਾ, ਇੱਕੀ ਦੁਕਾਨਾਂ ਲੱਗਦੀਆਂ, ਛੇ ਲਾਇਸੈਂਸ। ਅਸੀਂ ਕਹਿੰਦੇ ਇੱਕ ਛੇ ਲਾਇਸੈਂਸ ਕਿਉਂ ਇਸ਼ੂ ਕਰਦੇ? ਇਹਨਾਂ ਨੂੰ ਇੱਕੀ ਲਾਇਸੈਂਸ ਕਰਕੇ ਦੋ ਯਾਰ ਇਸ਼ੂ ਤੁਸੀਂ। ਜੱਬ ਦਾ ਸਾਰਾ ਸਰਕਾਰ ਦਾ ਪਾਇਆ ਹੋਇਆ ਚੱਕ ਕੇ ਇਹ, ਠੀਕ ਆ?
ਉਹਨੀ ਸਿਕਿਉਰਿਟੀ ਮਿਲੇ।
ਇਹਨਾਂ ਨੂੰ ਓਨੀ ਸਿਕਿਉਰਿਟੀ ਫਾਲਤੂ ਮਿਲੂਗੀ।
ਸਿਕਿਉਰਿਟੀ ਇਹਨਾਂ ਨੂੰ ਮਿਲੇ।
ਪਰ ਇਹਨਾਂ ਦੇ ਹੁਣ ਬੰਦੇ ਸਾਨੂੰ, ਅਸੀਂ ਇਹਨਾਂ ਦੇ ਫਿਰ ਫੇਵਰ 'ਚ ਗੱਲ ਕਰਦੇ ਪਏ ਆ, ਇਹਨਾਂ ਦੇ ਬੰਦੇ ਕਹਿੰਦੇ ਪਏ ਬਿਨਾਂ ਮਤਲਬ ਤੋਂ ਰੋਲਾ ਪਾਉਣ ਲੱਗੇ ਯਾਰ।
ਔਰ ਜਿਹੜੇ ਛੇ ਲਾਇਸੈਂਸ ਵੀ ਆ, ਅਹ, ਅਹ, ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਂ ਤੇ ਹੀ ਹੈ ਨਹੀਂ ਗੇ ਜਿਨ੍ਹਾਂ ਦੇ ਅਹ, ਪਟਾਕੇ, ਉਹ ਲਾਇਸੈਂਸ ਹੋਰ ਕਿਸੇ ਦੇ ਨਾਂ ਤੇ ਤੇ ਕਹਿੰਦੇ ਹੋਰ ਆ।
ਬਿਲਕੁਲ ਬਿਲਕੁਲ ਸੱਚਾਈ ਆ, ਇਹਨਾਂ ਦੇ ਨਾਂ ਤੇ ਹੀ ਨਹੀਂ ਹੈਗੇ ਲਾਇਸੈਂਸ ਫਿਰ ਉਹ। ਹੁਣ ਇਹੀ ਤੇ ਗੱਲ ਹੈ ਨਾ, ਹੁਣ ਅਸੀਂ ਤਾਂ ਫਿਰ ਇਹਨਾਂ ਦੇ ਫੇਵਰ 'ਚ ਹੀ ਗੱਲ ਕਰਦੇ ਪਏ ਹੈਗੇ ਆ।
ਠੀਕ ਹੈ।
ਤੇ ਅਸੀਂ ਬਾਹਰੋਂ
ਇਹ ਬੰਦੇ ਸਾਨੂੰ ਕਹੀ ਜਾਂਦੇ ਵੀ ਆਣ ਕੇ ਕਦੇ ਰੌਲਾ ਪਾ ਲੈਂਦੇ ਉਹਨਾਂ ਨੂੰ
ਆਏ ਹੋਏ ਆ, ਫੇਰ ਅਸੀਂ ਕਹੀਏ।
ਹੁਣ ਆਹ ਮੋਹਤਵਾਰ ਬੰਦੇ ਖੜੇ ਆ, ਸ਼ਹਿਰ ਦੇ ਐਮਸੀ ਖੜੇ, ਚਾਰ ਪੰਜ ਐਮਸੀ ਖੜੇ ਆ। ਅਸੀਂ ਇਹਨਾਂ ਨੂੰ ਗੱਲ ਕਹਿੰਦੇ ਵੀ ਡੀਸੀ ਸਾਹਿਬ ਨਾਲ ਗੱਲ ਕਰੋ, ਛੇ ਲਾਇਸੈਂਸ ਕਿਉਂ ਇਸ਼ੂ ਕਰਕੇ ਦਿੱਤੇ ਇਹਨਾਂ ਨੂੰ? ਵੱਧ ਕਰਕੇ ਦੋ ਯਾਰ।
ਵੱਧ ਕਰਕੇ ਦੋ।
ਠੀਕ ਆ, ਵੱਧ ਚੜ ਕੇ ਮੁੰਡਿਆਂ ਨੇ ਕੰਮ ਕਰਨੇ ਆ, ਸਾਲ 'ਚ ਇੱਕ ਤਾਂ ਦਿਹਾੜਾ ਲਾਉਣਾ ਇਹਨਾਂ ਨੇ।
ਹੁਣ ਮੰਗ ਕੀ ਤੁਹਾਡੀ, ਤੁਸੀਂ ਇੱਥੇ ਆਏ ਹੋ?
ਅਸੀਂ ਕਹਿੰਦੇ ਆ ਜੀ ਇੱਥੇ ਸਫਾਈ ਦਾ ਬਾਅਦ ਚ ਅਰੇਂਜਮੈਂਟ ਹੋਵੇ, ਕੋਈ ਮੋਹਤਵਾਰ ਬੰਦਾ ਇਹਨਾਂ ਦਾ ਸਾਨੂੰ ਟੱਕਰੇ ਜਿਹੜਾ ਬਾਅਦ ਚ ਸਫਾਈ ਕਰਾ ਕੇ ਜਾਵੇ। ਪਲੱਸ ਇਹਨਾਂ ਦੇ ਜਿੰਨੇ ਦਿਨ ਇਹਨਾਂ ਦਾ ਕੰਮ ਚੱਲਣਾ, ਉਹਨੇ ਦੇ ਇੱਥੇ ਫਾਇਰ ਬ੍ਰਿਗੇਡ ਹੋਵੇ। ਸੈਕਿੰਡ ਨੰਬਰ ਦੇ ਉੱਪਰ ਇੱਥੇ ਪੂਰਾ ਪਾਣੀ ਦੀ ਤਰੋਹ ਹੋਵੇ। ਬਸ ਆਹ ਤਿੰਨ ਚੀਜ਼ਾਂ ਚਾਹੀਦੀਆਂ ਸਾਨੂੰ, ਕੋਈ ਮਤਲਬ ਨਹੀਂ।
ਆਹ ਦੀਵਾਰ ਜਾਂਦੇ ਆ, ਇਹ
ਜਾਣ ਲੱਗੇ ਦੁਬਾਰਾ ਜਿਹੜੀਆਂ ਜਾਣ ਲੱਗੇ ਜਿਹੜੀਆਂ ਦੀਵਾਰਾਂ ਤੋੜੀਆਂ ਇਹਨਾਂ ਨੇ ਮੈਡੀਕਲ ਕਾਲਜ ਦੀਆਂ, ਉਹ ਜਿਹੜੀਆਂ ਦੀਵਾਰਾਂ ਪੂਰੀਆਂ ਕਰ ਜਾਣ।
ਇਹ ਦ- ਅਹ ਦੀਵਾਰ ਕਿਹਨੇ ਤੋੜੀ ਜੀ?
ਇਹਨਾਂ ਨੇ ਤੋੜੀ ਆ, ਇਹਨਾਂ ਨੂੰ ਕੋਈ ਨਾ ਪਰਮਿਸ਼ਨ ਆ ਨਾ ਕੁਛ ਆ, ਸਰਕਾਰੀ ਦੀਵਾਰ ਤੋੜਤੀ ਇਹਨਾਂ ਨੇ।
ਦੇ ਸਕਦੇ
ਪਰਮਿਸ਼ਨ ਥੋੜੀ ਹੈ ਜੀ।
ਕੋਈ ਪਰਮਿਸ਼ਨ ਨਹੀਂ ਹੈਗੀ।
ਪਰਮਿਸ਼ਨ ਨਹੀਂ, ਪਰਮਿਸ਼ਨ ਤੋਂ ਬਗੈਰ ਕੰਮ ਹੈ।
ਠੀਕ ਹੈ।